ਬਾਰਿਸ਼ ਵੀ ਸਹੀ ਨੇ, ਸਹੀ ਪੈਂਦੀਆਂ ਨੇ।
ਬਾਗ ਵੀਰੇ ਕਹੀ ਨਾਲ ਢਹਿਣੇ ਆ ਵੱਟ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਜੀ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਗੱਲ ਕਰਨ ਲੱਗਿਆ ਤੇ ਆਪਾਂ ਨਾ ਇਹ ਬੂਟੇ ਲਾਏ ਨੇ ਨਾਖਾਂ ਦੇ, ਕਸ਼ਮੀਰੀ ਨਾਖ ਆ ਜੀ। ਕਹਿੰਦੇ ਨੇ ਵੀ ਇੱਥੇ ਆਪਣੇ ਵਧੀਆ ਹੋ ਜਾਂਦੀ, ਵੈਸੇ ਲੱਗੀ ਵੀ ਹੋਈ ਆ ਆਪਣੇ, ਨਾਖਾਂ ਲੱਗ ਵੀ ਗਈਆਂ, ਕਿਉਂਕਿ ਡੇਢ ਡੇਢ ਸਾਲ ਦੇ ਹੋ ਗਏ ਬੂਟੇ ਇਹ ਆਪਣੇ। ਤੇ ਹੁਣ ਇਹਨਾਂ ਦੇ ਵਿੱਚ ਕੱਦੂ ਤੇ ਪੇਠਾ ਲਾਉਣ ਦੀ ਸਲਾਹ ਕਰਦੇ ਹਾਂ। ਵਾਹੀ ਕਰੀ ਆ, ਅੱਜ ਵੱਟਾਂ ਪਾ ਰਹੇ ਹਾਂ। ਤੁਸੀਂ ਆਪੋ ਆਪਣੀ ਰਾਏ ਦੇਵੋ, ਸਹੀ ਰਹੂਗਾ ਇਹਨਾਂ ਦੇ ਵਿੱਚ ਸਬਜ਼ੀ ਸਹੀ ਰਹੂਗੀ ਤੇ ਕਿਹੜੀ ਲਾ ਸਕ ਕਿਹੜੀ ਕਿਹੜੀ ਲਾ ਸਕਦੇ ਹਾਂ ਆਪਾਂ, ਕੱਦੂ ਤੇ ਪੇਠਾ ਸਹੀ ਰਹੂਗਾ। ਕੁਛ ਆਪਣਾ ਅੰਬਾਂ ਦੇ ਬੂਟੇ ਵੀ ਲਾਏ ਹੋਏ ਨੇ, ਤੇ ਅੰਬਾਂ ਦੇ ਵਿੱਚ ਦੱਸੋ ਵੀ ਕੀ ਕੁਛ ਲਾ ਸਕਦੇ ਹਾਂ, ਵੀ ਕਿਹੜੀ ਕਿਹੜੀ ਸਬਜ਼ੀ ਲਾ ਰਹੇ ਹਾਂ, ਕਿਉਂਕਿ ਆਪਣਾ ਤਜਰਬਾ ਨਹੀਂ ਹੈਗਾ, ਪਹਿਲੀ ਵਾਰ ਲਾ ਰਹੇ ਹਾਂ ਆਪਾਂ ਸਬਜ਼ੀ। ਤੇ ਸਾਡਾ ਸਿਸਟਮ ਇਹ ਆ ਵੀ ਵੀ ਅਸੀਂ ਔਰਗੈਨਿਕ ਲਾਈਏ ਬਿਲਕੁਲ। ਪਹਿਲਾਂ ਵੀ ਅਸੀਂ ਵਿੱਚ ਵਿੱਚ ਇਹਦੇ 'ਚ ਲਾਇਆ ਸੀ, ਕਣਕ ਬੀਜੀ ਹੋਈ ਸੀ, ਉਹ ਵੀ ਟੋਟਲੀ ਔਰਗੈਨਿਕ ਸੀ, ਜੋ ਕਿ ਘਰ ਵਾਸਤੇ ਰੱਖੀ ਸੀ। ਹੁਣ ਤੁਸੀਂ ਆਪੋ ਆਪਣੀ ਰਾਏ ਦਿਓ ਵੀ ਸਹੀ ਰਹੂਗਾ ਇਹ। ਆਹ ਅਸੀਂ ਵੱਟਾਂ ਪਾ ਰਹੇ ਹਾਂ, ਇੱਕ ਵਿਚਾਲੇ ਪਾਣੀ ਕੱਢਣ ਨੂੰ, ਇੱਕ ਉੱਧਰ ਆ ਤੇ ਇੱਕ ਉੱਧਰ ਦੂਜੇ ਪਾਸੇ। ਤੇ ਇਹਨਾਂ ਦੇ ਵਿੱਚ ਅਸੀਂ ਆਹ ਵੱਟ ਦੇ ਉੱਤੇ ਕੱਦੂ ਲਾਵਾਂਗੇ ਸਾਈਡ ਵਾਲੀ ਤੇ। ਤੇ ਜਿਹੜੇ ਅੰਬ ਨੇ, ਅੰਬਾਂ ਦੇ ਵਿੱਚ ਸਾਡੀ ਸਲਾਹ ਵੀ ਅਸੀਂ, ਬਾਕੀ ਰਾਏ ਆਪੋ ਆਪਣੀ ਹੁੰਦੀ ਆ, ਤਜਰਬੇ ਨੇ ਹਨਾ, ਸਾਡੇ ਕੋਲ ਤਜਰਬਾ ਵੀ ਨਹੀਂ ਸੀ, ਪਹਿਲੀ ਵਾਰ ਲਾ ਰਹੇ ਹਾਂ। ਕਹਿੰਦੇ ਵੀ ਗੋਭੀ ਲਾਈ ਜਾਵੇ ਐਂ ਟਾਈਪ ਬਣਾ ਕੇ। ਅਸੀਂ ਤਾਂ ਪੰਦਰਾਂ ਦਿਨਾਂ ਨੂੰ ਗੋਭੀ ਲਾ ਕੇ ਕਹਿੰਦੇ ਵੀ ਗੋਭੀ ਦੇ ਬੀਜ ਲਾਓ ਇਹਦੇ, ਜਿਵੇਂ ਪਨੀਰੀ ਬੀਜ ਹੁੰਦੇ ਨੇ, ਬੀਜ ਲਾ ਕੇ ਤੇ ਆਪਣਾ ਦੁਸਹਿਰੇ ਤੱਕ ਗੋਭੀ ਆ ਜਾਣੀ ਆ ਵਧੀਆ, ਕਹਿੰਦੇ ਜੋ ਰੇਟ ਵੀ ਵਧੀਆ ਹੁੰਦਾ। ਹੁਣ ਸਿਸਟਮ ਇਹੀ ਕਰਨਾ ਬਸ, ਆਪਾਂ ਇਕੱਲੀ ਸਬਜ਼ੀ ਦਾ ਹੀ ਰੱਖਿਆ ਕਰਨਾ। ਤਕਰੀਬਨ ਆਪਣੇ ਕੋਲ ਦੋ ਕਿੱਲੇ ਨੇ ਸਬਜ਼ੀ ਲਾਉਣ ਵਾਸਤੇ।
ਤੇ ਲਾਉਣੀ ਵੀ ਸਾਰੀ ਔਰਗੈਨਿਕ ਹੈ। ਦੇਵੋ ਜੀ ਰਾਏ ਆਪੋ ਆਪਣੀ ਕਮੈਂਟਾਂ ਦੇ ਵਿੱਚ ਵੀ ਕੀ ਕਰ ਸਕਦੇ ਹਾਂ, ਕਿਵੇਂ ਲਾ ਸਕਦੇ ਹਾਂ। ਵਿੱਚ ਕੋਈ ਹਲਦੀ ਕਹਿੰਦਾ ਵੀ ਹਲਦੀ ਲਾ ਦਿਓ, ਵੀ ਹਲਦੀ ਵੀ ਕਹਿੰਦੇ ਵਧੀਆ ਹੁੰਦੀ ਆ। ਬਾਕੀ ਤੁਹਾਡੇ ਕਮੈਂਟ, ਜਿਵੇਂ ਕਮੈਂਟ ਜਿਹਦੇ ਵੱਧ ਹੋਣਗੇ, ਆਪਾਂ ਉਸ ਹਿਸਾਬ ਦੇ ਨਾਲ ਜਿਹੜੀ ਚੀਜ਼ ਦੇ ਵੀ ਆਹ ਚੀਜ਼ ਲਾ ਸਕਦੇ ਹਾਂ ਆਪਾਂ, ਤੇ ਉਹ ਹੀ ਆਪਾਂ ਲਾਵਾਂਗੇ। ਕਿਉਂਕਿ ਪਹਿਲਾਂ ਰੋਟਾਵੇਟਰ ਫੇਰਿਆ ਸੀ, ਕਿਤੇ ਥੋੜ੍ਹਾ ਜਿਹਾ ਸੰਘਣਾ ਵੀ ਹੈਗਾ ਜਗ੍ਹਾ, ਬਾਕੀ ਜਗ੍ਹਾ ਦਾ ਬਹੁਤ ਰੋਟਾਵੇਟਰ ਨੇ ਵਧੀਆ ਵਾਹੀ ਕਰੀ ਆ। ਇੱਕ ਇੱਕ ਵਾਰ ਹੋਰ ਰੋਟਾਵੇਟਰ ਲੰਘਾ ਦੇਣਾ ਸੀ ਵੱਟ ਪਾ ਕੇ, ਲੰਘ ਜਾਣਾ ਵਧੀਆ। ਦੱਸੋ ਜੀ ਕਿ ਸਹੀ ਰਹੂਗਾ ਇਹ ਆਪਾਂ ਸਿਸਟਮ ਕਰ ਰਹੇ ਹਾਂ। ਤੇ ਕੁਛ ਆਪਾਂ ਕਣਕ ਵੱਢ ਕੇ ਮੂੰਗੀ ਵੀ ਬੀਜੀ ਆ, ਕੁਛ ਮੱਕੀ ਵੀ ਲਾਈ ਆ, ਐ ਮਿਕਸ ਜਿਹਾ ਠੀਕ ਰਹਿੰਦਾ ਚੀਜ਼ ਹੈ ਨਾ। ਤੇ ਉਸ ਤੋਂ ਬਾਅਦ ਜੀਰੀ ਤਾਂ ਲੱਗ ਹੀ ਜਾਣੀ ਆ, ਮੱਕੀ ਤੋਂ ਬਾਅਦ ਵੀ ਮੂੰਗੀ ਤੋਂ ਬਾਅਦ ਲੱਗ ਜਾਣੀ ਆ। ਉਹ ਜਿੱਥੇ ਤੱਕ ਘਰ ਨੇ ਉੱਥੇ ਤੱਕ ਆਪਣੇ ਨਾਖਾਂ ਦੇ ਬੂਟੇ ਲੱਗੇ ਹੋਏ ਨੇ। ਜਿਹੜਾ ਅੰਬਾਂ ਵਾਲਾ ਸਿਸਟਮ ਆ, ਅੰਬਾਂ ਵਾਲਾ ਸਿਸਟਮ ਉਹ ਪਰਾਂ ਲਾਇਆ ਇੱਕ ਕਿੱਲਾ ਤਕਰੀਬਨ ਅੰਬਾਂ ਦਾ, ਉਹਦੇ ਵਿੱਚ ਗੋਭੀ ਲਾਉਣ ਦੀ ਸਲਾਹ, ਗੋਭੀ ਲਾ ਦਈਏ। ਤੇ ਫਰੂਟ ਤਾਂ ਅੱਜ ਕੱਲ੍ਹ ਚੰਗੇ ਨੇ, ਜੇ ਫਰੂਟ ਆ ਜਿਵੇਂ ਨਾਖਾਂ ਦਾ ਵਧੀਆ ਲੱਗੀ ਵੀ ਹੋਏ ਨੇ, ਐਤਕੀ ਕਿਤੇ ਕਿਤੇ ਲੱਗੀ ਹੋਈ ਆ ਨਾਖਾਂ। ਫਰੂਟ ਤਾਂ ਵੈਸੇ ਉੱਦਾਂ ਵੀ ਸਾਡਾ ਫਰੂਟ ਲਾਇਆ ਹੋਇਆ, ਉਹ ਕੰਧ ਦੇ ਕੋਲ ਕਾਫੀ ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਲਾਏ ਹੋਏ ਨੇ ਫਰੂਟਾਂ ਦੇ। ਦੱਸੋ ਜੀ ਕਮੈਂਟਾਂ ਦੇ ਵਿੱਚ ਵੀ ਕਿਹੜੀ ਚੀਜ਼ ਆਪਾਂ ਨੂੰ ਸਹੀ ਰਹੂਗੀ। ਅੱਜ ਜਿੱਥੇ ਵਧੀਆ ਵਾਹੀ ਹੋਈ ਹੋਈ ਆ ਉੱਥੇ ਉੱਥੇ ਆਪਾਂ ਵੱਟਾਂ ਪਾ ਰਹੇ ਹਾਂ। ਜਿੱਥੇ ਆਹ ਜਿੱਥੇ ਐਵੇਂ ਆ ਥੋੜ੍ਹਾ ਜਿਹਾ, ਇਹਦੇ ਵਿੱਚ ਦੁਬਾਰਾ ਰੋਟਾਵੇਟਰ ਫੇਰ ਫੇਰ ਦਾਂਗੇ, ਸਹੀ ਹੋ ਜਾਣੀਆਂ ਨੇ ਬਿਲਕੁਲ। ਪਹਿਲਾਂ ਇੱਕ ਇੱਕ ਵਾਰ ਵਾਹੀ ਹੋਈ ਹੈ, ਦੁਬਾਰਾ ਫੇਰ ਵਾਹ ਦਾਂਗੇ ਇੱਕ ਇੱਕ ਵਾਰ। ਤੇ ਇਹਦੇ ਵਿੱਚ ਨਾਲੇ ਤਾਂ ਆਪਣਾ ਵੀ ਫਾਇਦਾ ਤੇ ਨਾਲੇ ਜਿਹੜੇ ਮਿਹਨਤ ਕਰਨਗੇ, ਗੁੱਡਣਗੇ, ਸਬਜ਼ੀ ਤੋੜਨਗੇ, ਉਹਨਾਂ ਦਾ ਵੀ ਫਾਇਦਾ, ਰੁਜ਼ਗਾਰ ਮਿਲਦਾ ਭਾਈਆਂ ਨੂੰ, ਬੀਬੀਆਂ ਭੈਣਾਂ ਨੂੰ। ਕਿਉਂਕਿ ਮਿਹਨਤ ਤਾਂ ਹਰੇਕ ਚੀਜ਼ 'ਤੇ ਆਉਂਦੀ ਆਉਂਦੀ ਆ, ਖਰਚਾ ਵੀ ਆਉਂਦਾ ਉਸ ਹਿਸਾਬ ਦੇ ਨਾਲ।
ਚਾਰ ਪੈਸੇ ਬਚਦੇ ਹੈਗੇ। ਬਾਕੀ ਲੱਗ ਜਾਣਾ ਪਤਾ ਐਤਕੀ ਕੀ ਬਣਦਾ।